ਕ੍ਰਿਸ਼ਨ ਦੀਵਾਨੇ ਵੀ ਪਰੇ ਤੋਂ ਪਰੇ ਨੇ, ਦੇਖੋ ਕਿਵੇਂ ਰੌਣਕਾਂ ਲਾ ਰੱਖੀਆਂ। ਜੈ ਸ਼੍ਰੀ ਕ੍ਰਿਸ਼ਨ ਦੇ ਨਾਰੇ ਤੇ ਕੀਰਤਨ ਜਿਹੜਾ ਚੱਲ ਰਿਹਾ, ਕਿੱਥੇ ਚੱਲ ਰਿਹਾ? ਸਭ ਤੋਂ ਵੱਡੀ ਗੱਲ ਤਾਂ ਇਹ ਹੈ ਵੀ ਗੋਆ ਦੇ ਬੀਚ ਦੇ ਉੱਪਰ ਦੇਖੋ ਕਿਵੇਂ ਸ- ਅ, ਗੋਰਿਆਂ ਨੇ ਜਿਹੜਾ ਰੰਗ ਬੰਨ ਰੱਖਿਆ। ਗੋਰੇ ਜੈ ਸ਼੍ਰੀ ਕ੍ਰਿਸ਼ਨ ਦੇ ਨਾਮ ਦਾ ਜਾਪ ਕਰ ਰਿਹਾ, ਕੀਰਤਨ ਕਰ ਰਿਹਾ ਤੇ ਚਾਰੇ ਪਾਸੇ ਜਿਹੜੇ ਲੋਕ ਨੇ ਉਹ ਇਕੱਠੇ ਹੋ ਗਏ। ਤੇ ਕਹਿੰਦੇ ਨੇ ਹੁੰਦੇ ਵੀ ਕ੍ਰਿਸ਼ਨ ਦੇ ਭਗਤ ਵੀ ਪਰੇ ਤੋਂ ਪਰੇ ਨੇ ਤੇ ਪ- ਜਿੱਥੇ ਮਰਜ਼ੀ ਜਾਣ ਉੱਥੇ ਰੰਗ ਬੰਨ ਦਿੰਦੇ, ਤੇ ਗੋਰੇ ਵੀ ਜਿਹੜੇ ਦੀਵਾਨੇ ਨੇ ਸ਼੍ਰੀ ਕ੍ਰਿਸ਼ਨ ਭਗਵਾਨ ਦੇ। ਆਓ ਪਹਿਲਾਂ ਵੀਡੀਓ ਦੇਖਦੇ ਹਾਂ, ਵੀਡੀਓ ਚੱਲਦੀ ਚੱਲਦੀ ਸ਼ੇਅਰ ਕਰਨੀ ਹੈ। ਜੈ ਸ਼੍ਰੀ ਕ੍ਰਿਸ਼ਨ ਕਮੈਂਟਾਂ ਦੇ ਵਿੱਚ ਲਿਖਣਾ ਹੈ ਦੋਸਤੋ ਵੀ ਗੋਰੇ ਨੇ ਜਿਹੜੇ ਉਹ ਬੜੇ ਭਗਤ ਨੇ, ਬੜੇ ਸ਼ਰਧਾਲੂ ਨੇ ਤੇ ਬੜੇ ਕਹਿ ਸਕਦੇ ਆ ਵੀ ਫੈਨ ਨੇ ਕ੍ਰਿਸ਼ਨ ਭਗਵਾਨ ਦੇ। ਆਓ ਪਹਿਲਾਂ ਵੀਡੀਓ ਦੇਖਦੇ ਹਾਂ। ਦੇਖੋ ਜੀ, ਲਓ ਜੀ, ਗੋਆ ਦੇ ਬੀਚ ਤੇ ਵੀ ਰੰਗ ਬੰਨਤੇ ਗੋਰਿਆਂ ਨੇ। ਲਓ ਜੀ, ਚੈੱਕ ਕਰੋ। ਵੀਡੀਓ ਸ਼ੇਅਰ ਕਰਨੀ ਹੈ ਤੁਸੀਂ ਜੈ ਸ਼੍ਰੀ ਕ੍ਰਿਸ਼ਨ ਲਿਖ ਕੇ। ਆ ਦੇਖੋ ਜੀ, ਗੋਆ ਦਾ ਬੀਚ ਹੈ ਤੇ ਉੱਥੇ ਕੀਰਤਨ ਚੱਲ ਰਿਹਾ, ਗੁਣਗਾਨ ਹੋ ਰਿਹਾ। ਦੇਖੋ ਜੀ, ਸਨਸੈਟ ਹੋ ਰਿਹਾ ਤੇ ਗੋਰੇ ਨੇ ਜਿਹੜੇ ਬੀਚ ਦੇ ਉੱਪਰ ਗੁਣਗਾਨ ਕਰ ਰਹੇ ਨੇ ਸ਼੍ਰੀ ਕ੍ਰਿਸ਼ਨ ਭਗਵਾਨ ਦਾ। ਤਾਂ ਦੋਸਤੋ, ਹੁਣ ਤੁਸੀਂ ਵੀ ਬਹੁਤ ਸਾਰੀਆਂ ਵੀਡੀਓ ਦੇਖੀ ਹੋਣੀਆਂ ਸੋਸ਼ਲ ਮੀਡੀਆ ਤੇ। ਵੀਡੀਓ ਇਸ ਕਰਕੇ ਵਾਇਰਲ ਹੋ ਰਹੀ ਹੈ ਵੀ ਗੋਆ ਦੇ ਬੀਚ ਤੇ ਪਹਿਲੀ ਵਾਰ ਇਦਾਂ ਦਾ ਕੁਝ ਦੇਖਣ ਨੂੰ ਮਿਲਿਆ ਤੇ ਭਗਤਾਂ ਨੇ ਕਹਿ ਸਕਦੇ ਆ ਵੀ ਰ- ਵੱਖਰਾ ਹੀ ਰੰਗ ਬੰਨਤਾ ਗੋਆ ਦੇ ਬੀਚ ਦੇ ਉੱਪਰ। ਤੇ ਭਗਤ ਕੌਣ ਨੇ? ਗੋਰੇ। ਤੇ ਗੋਰੇ ਵੀ ਫੈਨ ਨੇ ਕ੍ਰਿਸ਼ਨ ਭਗਵਾਨ ਦੇ। ਤਾਂ ਹੁਣ ਤੁਸੀਂ ਜੈ ਸ਼੍ਰੀ ਕ੍ਰਿਸ਼ਨ ਲਿਖ ਕੇ ਵੀਡੀਓ ਨੂੰ ਕਰਨਾ ਦੱਬ ਕੇ ਸ਼ੇਅਰ। ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ।